ਵੇਹੀ ਇਸ ਕਰ ਲਈ ਮੇਰੇ ਅੰਤ ਤਰਾ ਸੋਤਵਾਸਾ ਦੇ ਗੁਰੂ ਹਰਗੋਬਿੰਦ ਸਾਹਿਬ ਜੀ ਹੇ ਘਰ ਤੇਰਾ ਘਰ ਦਾ ਤੇਰਾ ਸਭ ਕੁਛ ਹੈ ਜਿਸ ਬਿਨ ਸੋ ਪਾਵੇ ਸਦਾ ਸਤਿ ਸਲਾਹਾ ਤੇਰੀ ਨਾਮ ਮਨ ਵਸਾਵੇ ਨਾਮ ਜਨਕਾ ਮਨ ਵਸਿਆ ਬਾਦੀ ਸ਼ਬਦ ਕਹੇਰੇ ਕਾ ਨਾਨਕ 25 ਸਾਬ ਜਿਆ ਨਾਹੀ ਘਰ ਤੇਰਾ ਸਾਚਾ ਨਾਮ ਮੇਰਾ ਆਧਾਰੂ ਸਾਚੇ ਨਾਮ ਆਧਾਰ ਮੇਰਾ ਜਨ ਕੋ ਖਾਂ ਸਭ ਗੁਆਇਆਂ ਪਰ ਸ਼ਾਂਤ ਸੁਖ ਮਨ ਖਾਇ ਵਸਿਆ ਜਨ ਕੇ ਸ਼ਾਂ ਸਭ ਕੋ ਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵੇਟ ਹੋ ਜਸਤਿਆਂ ਤੇ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਹੋ ਸ਼ਬਦ ਤਰੋ ਪਿਆ ਰੂਸਾ ਚਾ ਨਾਮ ਮੇਰਾ ਆਧਾਰ ਵਾਜੇ ਪੰਚ ਸ਼ਬਦ ਤਿਤਤ ਭਾਗ ਹੈ ਹਰਤ ਭਾਗ ਹੈ ਸ਼ਬਦ ਵਾਜੇ ਫਲਾ ਜੇ ਅਧਕਾਰ ਧਾਰਿਆ ਅੰਤ ਦੂਤ ਸੁਦਵਾਸ ਕੀਤੇ ਕਾਲ ਕੰਟਕ ਮਾਰਿਆ ਔਰ ਕਰਮ ਪਾਇਆ ਦੁੱਧ ਜਨ ਕੋ ਉਸੇ ਨਾਮ ਹਰ ਕ ਲਾਗੇ ਕਹਿ ਨਾਨਕ ਤਹ ਸੁਖ ਹੋਆ ਕਿਤ ਘਰ ਅਨਹਦ ਵਾਜੇ ਆਨੰਦ ਸੁਣ ਹੋ ਵਡ ਭਾ ਕੀ ਹੋ ਸਕਲ ਮਨੋਟ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਬਸੂਰੇ ਦੋ ਰੋਗ ਸੰਤਾਪ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਸੇ ਪੂਰੇ ਮੁਕੇ ਜਾਣੇ ਸੁਣ ਤੇ ਪੁਨੀ ਤਕਹਤੇ ਪਵਿੱਤ ਸਾਰਾ ਪੁਰ ਰਿਆ ਪਰ ਪੂਰੇ ਮੈਨੂੰ ਅੰਤ ਨਾਨਕ ਪੁਰ ਚਰਨ ਦਾ ਕੀ ਆਜੇ ਅਨਹਦ ਤੂ ਤੇ ਸੁਣ ਤੇ ਪੁਨੀ ਤਕਹਤੇ ਇਸ ਪਵੰਤਰ ਦਿੱਤੇ ਗੁਰਸਾਹਬ ਨੇ ਆਪਣੀ ਹਯਾਤੀ ਦੇ ਅਖੀਰ 18 ਸਾਲ ਕਿਰਤ ਕਮਾਈ ਕਰਕੇ ਸੱਚੀ ਸਿੱਖਤ ਕਰਕੇ ਮਹਾਰਾਜ ਸਾਹਿਬ ਨੇ ਇੱਕ ਨਵਾਂ ਨਵੇਂ ਛੇ ਦਿੱਤੀ ਇਸ ਵਿੱਚ 15 ਸੰਮੁਚਿਤ ਤਾਮ ਨੂੰ ਗੁਰਦਾਰਾ ਦਰਬਾਰ ਸਾਹਿਬ ਜਿਹੜਾ ਡੇਰਾ ਸਾਹਿਬ ਹੈ ਇਹਦੀ ਕਾਫੀ ਲੰਬੇ ਸਮੇਂ ਤੋਂ ਚਲੌਣੇ ਗੁਰਦਾਰ ਪ੍ਰਬੰਧ ਕਮੇਟੀ ਦੇ ਲੋਕ ਪੰਥ ਦੀ ਮਾਇਆ ਨਾਲ ਸਹਾਸਤੀ ਅਕਾਲਪੁਰ ਵਾਹਗੂਰ ਸਾਹਿਬ ਦੀ ਨਵਾਜੀ ਸ਼ਖੀਅਤ ਤੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਕਾਫਸਾ ਵਾਲੇ ਪੁਰਸਾਂ ਨੂੰ ਬੇਨਤੀ ਕਰਕੇ ਸੇਵਾ ਦਿੱਤੀ ਸੀ ਦਰਬਾਰ ਹਾਲ ਦੀ ਔਰ ਦਰਬਾਰ ਹਾਲ ਕੰਪਲੀਟ ਹੋ ਚੁੱਕਾ ਮੁਕੰਮਲ ਹੋ ਚੁੱਕਾ ਹੈ ਪਲੇ ਪਾਲ ਕੀ ਸਾ ਜਿਹੜੀ ਪ੍ਰਾਤਨ ਸੀ ਸ਼ੇਰੇ ਪੰਜਾਬ ਵਾਲੇ ਦੀ ਉਹਦੇ ਵੀ ਸੋਨੇ ਦੀ ਸੇਵਾ ਵੱਡੇ ਦਰਬਾਰ ਹਾਲ ਦੀ ਵੱਡੀ ਪਾਲਕੀ ਦੀ ਸੋਨੇ ਦੀ ਸੇਵਾ ਸਾਰੀ ਹੋ ਗਈ ਵੱਡੀ ਵੱਡੀ ਪਾਲਕੀ ਸੁੰਦਰ ਬਣੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਪਾ ਪ੍ਰਾਪਤ ਤੈ ਟਿਕਸਬਾ ਡੇਰਾ ਬਾਬਾ ਨਾਨਕ ਵਿਖੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੀ ਨਵੀਂ ਬਣੀ ਇਮਾਰਤ ਤੇ ਸਤਨਾਮ ਵਾਹਿਗੁਰੂ ਦਾ ਜਪ ਕਰਦੇ ਹੋਏ ਗੁਬੰਦ ਦੇ ਉੱਪਰ 16 ਸੋਨੇ ਦੀ ਕਲਸੀਆਂ ਲਗਾਉਣ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੇ ਦੱਸਿਆ ਕਿ ਇਸ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣਾਉਣ ਉਪਰੰਤ ਉਸ ਵਿੱਚ ਸੋਨੇ ਦੀ ਸੁੰਦਰ ਪਾਲਕ ਸਜੋਬਿਤ ਕੀਤੀ ਗਈ ਹੈ। ਜਿਸ ਉੱਤੇ ਸੰਗਤਾਂ ਦੇ ਸਹਿਯੋਗ ਨਾਲ 4 ਕਿਲੋ ਸੋਨੇ ਦੀ ਸੇਵਾ ਕਰਵਾਈ ਗਈ ਹੈ। ਉਨ੍ਹਾਂ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੀ ਨਵੀਂ ਬਣੀ ਇਸ ਇਮਾਰਤ ਦੇ ਗੁਬੰਦ ਦੇ ਉੱਪਰ ਸੋਨੇ ਦੇ ਪੱਤਰ ਲਗਾਏ ਗਏ ਸੀ ਜਿਸ ਤੇ ਕਰੀਬ 10 ਤੋਂ 12 ਕਿਲੋ ਸੋਨਾ ਲੱਗਿਆ ਸੀ ਤੇ ਹੁਣ ਜੋ ਮਹਾਰਾਜਾ ਰਣਜੀਤ ਸਿੰਘ ਵਿਲੇ ਦੀ ਕਲਸੀਆਂ ਸੀ ਉਹਨਾਂ ਦੇ ਉੱਪਰ ਹੋਰ ਸੋਨਾ ਲਗਾ ਕੇ ਉਹਨਾਂ ਨੂੰ ਗੁਰਦੁਆਰਾ ਸ਼ਰੀਰ ਦਰਬਾਰ ਸਾਹਿਬ ਦੇ ਗੁਬੰਦ ਦੇ ਉੱਪਰ ਸਜੋਬਿਤ ਕੀਤਾ ਗਿਆ ਹੈ ਇਸ ਮੌਕੇ ਉਹਨਾਂ ਨੇ ਦੱਸਿਆ ਕਿ ਸਾਨੂੰ ਸੰਗਤਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ ਤੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿਸ ਚੱਲ ਰਹੀ ਸੇਵਾ ਦੇ ਮਹਾਕੁੰਭ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਨ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਜਨਰਲ ਸਕੱਤਰ ਸਰਦਾਰ ਰਜਿੰਦਰ ਸਿੰਘ ਮਹਿਤਾ ਨੇ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਪਾ ਪ੍ਰਾਪਤ ਧਰਤੀ ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਹਜ਼ਾਤੀ ਦੇ ਅਖੀਰਲੇ 18 ਸਾਲਾਂ ਦੇ ਵਿੱਚ ਸੱਚੀ ਸੋਚੀ ਕਿਰਤ ਕਰਕੇ ਸਮੁੱਚੀ ਕੌਮ ਨੂੰ ਨਵੀਂ ਸੇਧ ਦਿੱਤੀ ਸੀ ਇਸ ਪਾਵਨ ਧਰਤੀ ਤੇ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਦੀ ਨਵੀਂ ਇਮਾਰਤ ਬਣਾਉਣ ਸਮੇਤ ਕਈ ਹੋਰ ਸੇਵਾਵਾਂ ਦਿੱਤੀਆਂ ਗਈਆਂ ਸੀ ਜਿਨ੍ਹਾਂ ਨੂੰ ਕਿ ਬਾਬਾ ਜੀ ਨੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਉਤਸ਼ਾਹ ਤੇ ਪ੍ਰੇਮ ਨਾਲ ਨੇਪਰੇ ਚਾੜ ਰਹੇ ਨੇ ਨਿਤਿਨ ਲੂਥਰਾ ਦੀ ਰਿਪੋਰਟ ਗੁਰਬਾਣੀ ਔਨ 에ਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਤਰ ਚਾਲੂ ਚੋ ਪ੍ਰਾਪਤ ਅਰਤੀ ਗੁਰਦਾਰਾ ਡੇਰਾ ਸਾਹਿਬ ਗੁਰਦਾਸਪੁਰ ਔਰ ਗਲਤਾਰਪੁਰ ਸਾਹਿਬ ਪਾਕਿਸਤਾਨ ਇਸ ਪਵਨ ਧਰਤੀ ਤੇ ਗੁਰੂ ਸਾਹਿਬ ਨੇ ਆਪਣੀ ਹਿਆਤੀ ਦੇ ਅਖੀਰ 18 ਸਾਲ ਕਿਰਤ ਕਮਾਈ ਕਰਕੇ ਸੱਚੀ ਸੁੱਚੀ ਕਰਤ ਕਰਕੇ ਮਹਾਰਾਜ ਸਾਹਿਬ ਨੇ ਇੱਕ ਨਵਾਂ ਨਵੇਂ ਸ਼ਹਿਦ ਦਿੱਤੀ ਇਸ ਮੁੱਚੇ ਪੰਥਰ ਸੰਬੰਧਿਤ ਆਮ ਨੂੰ ਔਰ ਉਹਨਾਂ ਦੀ ਚਾਰੋਂ ਛੋਹ ਪ੍ਰਾਵਤ ਪਵਨ ਧਰਤੀ ਤੇ ਗੁਰਦਾਰਾ ਦਰਵਾਜ਼ਾ ਸਾਹਿਬ ਜਿਹੜਾ ਡੇਰਾ ਸਾਹਿਬ ਹੈ ਇਹਦੀ ਕਾਫੀ ਲੰਬੇ ਸਮੇਂ ਤੋਂ ਚਰੋਣ ਗੁਰਦਾਰਾ ਪ੍ਰਬੰਧ ਕਮੇਟੀ ਵੱਲੋਂ ਪੰਥ ਦੀ ਮਾਇਆ ਨਾਲ ਸਸਤੀ ਅਗਾਲਪੁਰ ਵੈਕੂ ਸਾਜੀ ਨਿਵਾਜੀ ਸ਼ਖਸੀਅਤ ਸਤਿਬਾਬਾ ਸੇਵਾ ਸੰਗਤ ਖਡੂਰ ਸਾਹਿਬ ਵਾਲੇ ਕਾਰਸਾਗਰ ਮਹਾਂਪੁਰ ਸਾਹਿਬ ਨੂੰ ਬੇਨਤੀ ਕਰਕੇ ਸੇਵਾ ਦਿੱਤੀ ਸੀ ਦਰਬਾਰ ਹਾਲ ਦੀ ਲੰਗਰ ਹਾਲ ਦੀ ਇਹ ਤਾਂ ਜਿੰਨੀਆਂ ਵੀ ਹੋਰ ਸੇਵਾਵਾਂ ਸੰਬੰਧਿਤ ਨੇ ਉਹ ਸੇਵਾ ਦਿੱਤੀ ਉਹ ਤੋਂ ਲੈ ਕੇ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਮਹਾਂਪੁਰ ਸਾਹਿਬ ਨੇ ਬੜੀ ਭਾਵਨਾ ਬੜੀ ਸ਼ਰਧਾ ਤੇ ਬੜੇ ਉਤਸ਼ਾਹ ਦੇ ਨਾਲ ਸਾਰੇ ਸਮੂੱਚ ਜਿਹੜੀ ਸੇਵਾ ਕੀਤੀ ਹੈ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ ਕਿ ਇਹ ਹੁਣ ਆਪਣੀ ਪ੍ਰਵਾਨ ਚੜ ਰਹੀ ਹੈ ਔਰ ਦਰਬਾਰ ਹਾਲ ਕੰਪਲੀਟ ਹੋ ਚੁੱਕਾ ਹੈ ਥੱਲੇ ਪਾਲਕੀ ਸਾਹਿਬ ਜਿਹੜੀ ਪ੍ਰਾਰਥਨ ਸੀ ਸ਼ੇਰ-ਏ-ਪੰਜਾਬ ਵਾਲੇ ਦੀ ਉਹਦੇ ਵੀ سونے ਦੀ ਸੇਵਾ ਵੱਡੇ ਦਰਬਾਰ ਹਾਲ ਦੀ ਵੱਡੀ ਪਾਲਕੀ ਦੀ ਵੀ سونے ਦੀ ਸੇਵਾ ਸਾਰੀ ਹੋ ਗਈ ਵੱਡੀ ਵੱਡੀ ਪਾਲਕੀ ਪਾਲਕੀ ਸੁੰਦਰ ਬਣੀ ਹੈ ਔਰ ਨਾਲ ਦੇ ਨਾਲ ਦਰਬਾਰ ਹਾਲ ਦਾ ਜਿਹੜਾ ਉੱਪਰ ਗੁੰਬਦ ਹੈ ਉਹਤੇ ਵੀ سونے ਦੀ ਕੰਪਲੀਟ ਮੁਕੰਮਲ ਸੇਵਾ ਹੋ ਚੁੱਕੀ ਹੈ ਨਾਲ ਹੁਣ ਜਿਹੜਾ ਸੰਬੰਧਿਤ ਪਾਲਕੀ ਸਾਹ ਨਾਲ ਕੁਛ ਛੋਟੀਆਂ ਕਲਸੀਆਂ ਨੇ ਇਹ ਸਾਰੀ ਸੇਵਾ ਅੱਜ ਹੁਣ 16 ਜਿਹੜੇ ਨਾਲ ਕਲਸੀਆਂ ਨੇ ਗੁੰਬਦ ਦੇ ਆਲੇ ਦੁਆਲੇ ਉਹਨਾਂ ਦੀ سونے ਦੀ ਸੋਨੇ ਦੀ ਸੇਵਾ ਜਿਹੜੀ ਕੀਤੀ ਬਾਬਾ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਉਹ ਅੱਜ ਤੋਂ ਉਹਨਾਂ ਦੀ ਫਿਟਿੰਗ ਜਿਹੜੀ ਸ਼ੁਰੂ ਹੋਈ ਹੈ ਕਾਰੀਗਰਾਂ ਸਾਰਿਆਂ ਨੇ ਆਪਣੇ ਹੱਥੀਂ ਸਾਰੀ ਕ ਗੁਰੂ ਸਾਹਿਬ ਦੀ ਜ਼ਿੰਦਗੀ ਦਾ ਜਿਹੜਾ ਸਮੁੱਚਾ ਜੀਵਨ ਮਹਾਰਾਜ ਸਾਹਿਬ ਦਾ ਉਹ ਤਕਰੀਬਨ ਤਿੰਨ ਪੜਾਵਾਂ ਵਿੱਚ ਵੰਡਿਆ ਜਾਂਦਾ ਹੈ ਪਹਿਲਾ ਬਚਪਨ ਤੇ ਜਵਾਨੀ ਦਾ ਜਿਹੜਾ ਤਲਵੰਡੀ ਰਾਏਪੋ ਨੜਕਾਨਾ ਸਾਹਿਬ ਪਾਉਂ ਪੀਤਰ ਧਰਤੀ ਤੇ ਉਸ ਤੋਂ ਬਾਅਦ ਉਹ ਦਾਸੀਆਂ ਦਾ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਦਾ ਜਿਹੜਾ ਜੀਵਨ ਅਖੀਲਾ ਜੀਵਨ ਇੱਥੇ ਕਰਤਾਰਪੁਰ ਸਾਹਿਬ ਦੀ ਜਿਹੜੀ ਅਖੀਰਲਾ ਸਮਾਂ 18 ਸਾਲ ਮਹਾਰਾਜ ਸਾਹਿਬ ਨੇ ਹੱਥੀਂ ਖੇਤੀ ਕਰਕੇ ਕਿ ਨਵੀਂ ਸਿਹਤ ਕੌਮਨਾਵਾ ਸਿਧਾਂਤ ਬਖਸ਼ਿਸ਼ ਕੀਤਾ ਔਰ ਉਸ ਸਿਧਾਂਤ ਨੂੰ ਮਦਨ ਅਦਾਇਆ ਹੋਇਆ ਇਹ ਜਿਹੜੇ ਪਾਉਂ ਪੀਤਰ ਸਥਾਨ ਨੇ ਨੜਕਾਨਾ ਸਾਹਿਬ ਪ ਇਹ ਤਾਂ ਕਰਤਾਰਪੁਰ ਸਾਹਿਬ ਕਿਉਂਕਿ ਹੁਣ 47 ਦੀ ਵੰਡ ਤੋਂ ਬਾਅਦ ਉਹ ਪਾਕਿਸਤਾਨ ਦਾ ਹਿੱਸਾ ਬਣ ਗਿਆ ਸਿੱਖੀ ਜਿਹੜੀ ਹੈ ਜਿਹੜਾ ਪਹਿਲਾ ਚਾ ਆਪਣਾ ਹੈਗਾ ਲਖਣੀ ਪੰਜਾਬ ਉਹਦੇ ਵਿੱਚ ਸਿੱਖੀ ਨੇ ਜਨਮ ਲਿਆ ਨਟਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੇ ਔਰ ਜਿਹੜਾ ਪੂਰਬੀ ਪੰਜਾਬ ਹੁਣ ਮੌਜੂਦਾ ਹਿੰਦੁਸਤਾਨ ਵਿੱਚ ਪੰਜਾਬ ਦਾ ਹਿੱਸਾ ਹੁੰਦਾ ਹੈ ਇਸ ਤੇ ਸਿੱਖੀ ਜਿਹੜੀ ਹੈ ਉਹ ਪਲੀ ਔਰ ਜਿਹੜੀ ਪਰਵਰਸ਼ ਹੋਈ ਸੰਪੂਰਨ ਜਿਹੜੀ ਪ੍ਰਭਾਂਤ ਜਿਹੜੀ ਔਰ ਇਹ ਦੋਨੋਂ ਸਾਰਾ ਇਲਾਕਾ ਜਿਹੜਾ ਸਮੁੱਚਾ ਪੁਰਾਣਾ ਪੰਜਾਬ ਜਿਹੜਾ ਹੁੰਦਾ ਹੈ ਇਸ ਆਹਾਰਾ ਗੁਰੂ ਸਾਹਿਬ ਗੁਰੂ ਸਾਹਿਬਾਂ ਦੀ ਪਾਵਨ ਪਵਿੱਤਰ ਚੰਚਨ ਚੋ ਦੀ ਪ੍ਰਾਪਤਾ ਮubarਰਕ ਧਰਤੀ ਹੈ। ਸੋ ਮੈਂ ਅਕਾਲ ਸਰਵਰ ਗੁਰੂ ਦਾ ਕੋਟਾਂ ਕੋਟ ਦਿਲ ਦੀਆਂ ਕਰਾਂ ਇਹਦਾ ਧੰਨਵਾਦ ਕਰਦਾ। ਤਾਂ ਤਾਂ ਗੁਰੂ ਨਾਨਕ ਸਾਹਿਬ ਦਾ ਜਿਨ੍ਹਾਂ ਨੇ ਬੜੀ-ਬੜੀ ਮਿਹਰ ਬਖਸ਼ਿਸ਼ ਕਰਕੇ ਬਾਬਾ ਜੀ ਦਾ ਆਪ ਸਿਰ ਤੇ ਮਿਹਰ ਪਰੇ ਹੱਥ ਰੱਖ ਕੇ ਸੰਗਤਾਂ ਦੇ ਪਰਪੁਰ ਪਿਆਰ ਸਹਿਯੋਗ ਦੇ ਨਾਲ ਇਹ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਇਹ ਚੱਲ ਰਹੀਆਂ ਨੇ ਕਿਉਂਕਿ ਮਹਾਪੁਰਸ਼ਾ ਕੋ ਕੇਵਲ ਆਪਣਾ ਇਸ ਡੇਰਾ ਸਾਹਿਬ ਦੀ ਸੇਵਾ ਹੀ ਨਹੀਂ ਬਲਕੇ ਬਹੁਤ ਵੱਡੀਆਂ ਸਮਾਵਾਂ ਜਿਹੜੀਆਂ ਗੁਰੂ ਘਰ ਦੀਆਂ ਦਰਬਾਰ ਹਾਲਾਂ ਦੀਆਂ ਦਿਵਾਨ ਹਾਲਾਂ ਦੀਆਂ ਲੰਗਰ ਹਾਲਾਂ ਦੀਆਂ ਔਰ ਇਥੋਂ ਤੱਕ ਕਿ ਵਿਦਿਆਲੇ ਵੀ ਕਾਲਜ ਸਕੂਲ ਵੀ ਮਹਾਂਪੁਰਸਾਂ ਨੇ ਬੜੀ ਬੜੀ ਮਿਹਨਤ ਔਰ ਸਮੁੱਚੇ ਸੰਗਤਾਂ ਦਾ ਸਹਿਯੋਗ ਨਾਲ ਜਿਹੜੇ ਚਲਾਏ ਆ ਤੇ ਗੁਰੂ ਸਾਹਿਬ ਕਿਰਪਾ ਕਰੇ ਇਸੇ ਤਰ੍ਹਾਂ ਸੰਗਤਾਂ ਦਾ ਪਿਆਰ ਬਣਿਆ ਰਵੇ ਔਰ ਕਿਉਂਕਿ ਵੱਡੇ ਕਾਰਜ ਨੇ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਹੀ ਇਹ ਪ੍ਰਵਾਨ ਚੜਦੇ ਆ ਇਸ ਕਰਕੇ ਮੈਂ ਸਿਨੇਮਰ ਸਮੁੱਚੀਆਂ ਸੰਗਤਾਂ ਨੂੰ ਚੰਨਾਂ ਦੀ ਬੇਨਤੀ ਵੀ ਕਰਦਾ ਕਿ ਤਾਂ ਨਮਨ ਤੇ ਧੰਦੇ ਨਾਲ ਮਹਾਂਪੁਰਸਾਂ ਦਾ ਇਹ ਸਵਾਵਾਂ ਚੱਲਦੀਆਂ ਸਮਾਵਾਂ ਵਿੱਚ ਜਿਹੜਾ ਸਹਿਯੋ ਅਕੀਰ ਮੁਕੰਮਲਤਾ ਦਾ ਰੂਪ ਧਾਰ ਕੇ ਲੋਕੀਆਂ ਚੋਕ ਪੰਥ ਨੂੰ ਸਮਰਪਿਤ ਹੋਣੀਆਂ ਨੇ ਸਿੱਖ ਸੰਗਤਾਂ ਦੇ ਸਮਰਪਿਤ ਹੋਣੀਆਂ ਨੇ ਇਹ ਸਾਰੇ ਵੱਡੇ ਕਾਰਜ ਵੱਡੀਆਂ ਸਭਾਵਾਂ ਦੇ ਨਾਲ ਹੀ ਪਰਵਾਹ ਚੜਦੇ ਆ ਤੇ ਸਾਰੀਆਂ ਸੰਗਤਾਂ ਜਿਸ ਤਰ੍ਹਾਂ ਦਾ ਪਿਆਰ ਸਹਿਯੋਗ ਬਾਬਾ ਜੀ ਨੂੰ ਦੇ ਰਹੇ ਆ ਇਸੇ ਤਰ੍ਹਾਂ ਉਹਨਾਂ ਦੇ ਸਮੇਂ ਵਿੱਚ ਬਣਿਆ ਰਵੇ ਔਰ ਗੁਰੂ ਸਾਹਿਬ ਬਖਸ਼ਿਸ਼ ਕਰੇ ਨਾ ਤੰਦਰੁਸਤੀ ਚੜ੍ਹਦੀ ਜਗ ਵਾਲੀ ਲੰਬੀ ਆ ਜਿਹੜੀ ਹੈ ਪੰਥ ਦੀਆਂ ਸਭਾਵਾਂ ਵਾਸਤੇ ਬਖਸ਼ਿਸ਼ ਕਰਨ ਇਸੇ ਤਰ੍ਹਾਂ ਭਾਵਨਾ ਦੇ ਨਾਲ ਸੰਗਤਾਂ ਦੇ ਪਿਆਰ ਸਹਿਯੋਗ ਅਤੇ ਸਰਹੂਨ ਗੁਰਦਾਰ ਪ੍ਰਬੰਧ ਕਮੇਟੀ ਦੇ ਸਹਿਯੋਗ ਨਾਲ ਇਹ ਸਭਾਵਾਂ ਜਿਹੜੀਆਂ ਉਹਨਾਂ ਦੇ ਸਮੇਂ ਵਿੱਚ ਇਸ ਤਰ੍ਹਾਂ ਨ ਸਾਰੇ ਸਖ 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 ਸੰਗਤਾਂ ਦਾ ਉੱਚੇ ਚੇਤੇ ਤੌਰ ਤੇ ਸਤਕਾਰਯੋਗ ਪ੍ਰਨਾਮ ਸਾਹਿਬ ਸਰਦਾਰ ਰਜਿੰਦੇ ਸਿੰਘ ਧਾਮੇ ਸਾਹਿਬ ਜਿਹੜੇ ਐਡਵੋਕੇਟ ਪ੍ਰਧਾਨ ਸ਼ਰੋਣੀ ਗੁਰਦਾਰ ਪ੍ਰਬੰਧ ਕਮੇਟੀ ਨੇ ਉਹਨਾਂ ਵੱਲੋਂ ਚੇਤੇ ਤੌਰ ਤੇ ਸਤਕਾਰਯੋਗ ਬਾਬਾ ਜੀ ਦਾ ਧੰਨਵਾਦ ਹੈ ਸਮੁੱਚੇ ਮੈਂਬਰਾਂ ਸਾਹਿਬ ਵੱਲੋਂ ਤੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਵਨ ਧਰਤੀ ਤਨ ਗੁਰੂ ਨਾਨਕ ਦੇਵ ਜੀ ਮਹਾਨ ਰਸੋਈ ਨਗਰੀ ਟੇਰੋ ਬਨਾਨ ਗੁਰਦਾਸਪੁਰ ਵਿਖੇ ਜੋ ਗੁਰਦਵਾਰ ਸਾਹਿਬ ਦਾ ਸੇਵਾ ਨਵੇਂ ਸਿਰਿ ਤੋਂ ਸ਼ੁਰੂ ਹੋਣਾ ਗੁਰਦਵਾਰਾ ਪਰਉੜੀ ਕਮੇਟੀ ਨੇ ਕਾਰ ਸੇਵਾ ਖਰੂਰ ਸਾਹਿਬ ਨੇ ਸੇਵਾ ਸੋਫੀ ਸੀ ਸੋ ਦਰਬਾਰ ਸਾਹਿਬ ਦੀ ਸੇਵਾ ਉਪਰੰਤ ਜੋ ਉਪਰ ਰਕਲਸ ਦੀ ਸੁਨੇ ਦੀ ਸੇਵਾ ਸ਼ੁਰੂ ਹੀ ਪਿਛਲੇ ਸਾਲ 2 ਸਾਲ ਤੋਂ ਲੈ ਉਹ ਪੜਾਦਰ ਪੜਾਜ ਉਸ ਮੁਤਾਬਕ ਜੋ ਜਿਵੇਂ ਸੰਗਤਾਂ ਸਹਿਯੋਗ ਦਿੰਦੀਆਂ ਸੋਨਾਂ ਦੀ ਸੇਵਾ ਦੇ ਉਹ ਕਲਸੀਆ ਤਿਆਰ ਹੋ ਕੇ ਤੋਂ ਅੱਜ ਉਸ ਪੜਾਦ ਦੇ ਵਿੱਚ ਅੱਜ ਸੇਵਾ ਉਤੇ ਸਜੋਬਤ ਹੋਈ ਆ ਜਿਹਦੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਜੋ ਸ਼੍ਰੋਮਣੀ ਗੁਰਦਰਬਾਰ ਪ੍ਰਬੰਧ ਕਮੇਟੀ ਇਸ ਜਨ ਸਕੱਤਰ ਨੇ ਉਹ ਵੀ ਚੇਚੇ ਤੌਰ ਤੇ ਇਸ ਵਿੱਚ ਸ਼ਾਮਲ ਹੋਏ ਨੇ ਉਹਨਾਂ ਦੀ ਇਹ ਸੇਵਾ ਵਿੱਚ ਮਤਲਬ ਆਪਾਂ ਸਮੂਲਿਤ ਹੋਈ ਆ ਸੋ ਇਹ ਮਤਲਬ ਬੜਾ ਪਿੱਠਸਤਾਨ ਹੈ ਜਿੱਥੇ 18 ਸਾਲ ਗੁਰੂ ਰਣ ਦੇ ਮਹਾਰਾਜੀ ਪਾਵਨ ਧਰਤੀ ਕਰਤਾਰ ਪਰਸਾਹ ਦੀ ਡਿਰ ਬਨਾਨਕ ਦਿੱਤਿ ਨੂੰ ਮਤਲਬ ਭਾਗ ਨਾ ਹੈ ਤੇ ਇਹ ਮਹਾਰਾਜੀ ਉਸ ਵੇਲੇ ਦੇ ਜਿਹੜੇ ਕਲਸ ਜਿਹੜਾ ਅੱਗੇ ਜਿੰਨੇ ਪੱਤਰ ਨੇ ਜਾਂ ਕਲਸੀਆਂ ਦੇ ਉਹਨਾਂ ਉਸ ਦਿਨ ਬਣੀਆਂ ਉਹਨੇ ਉੱਤੇ ਹੀ ਹੋਰ ਦੁਬਾਰਾ ਸੋਨਾ ਲਾ ਕੇ ਉਹਨੂੰ ਸ਼ੁਭਤ ਕੀਤਾ ਪ੍ਰਾਤਨ ਤਾਨੂੰ ਮਤਲਬ ਮੁਖ ਰੱਖ ਕੇ ਇਹ ਅੰਜੀ ਸੇਵਾ ਦਾ ਅਰਬਾਈ ਬਬਈ ਕਿੰਨੇ ਟੋਟਲ ਕਲਸੀ ਕਿੰਨੇ ਨੇ ਇਹ 16 ਕਲਸੀਆਂ ਜੀ ਕਿੰਨਾ ਸੋਨਾ ਲੱਗਾ ਇਹ ਸੋਨਾ ਤੇ ਹੁਣ ਤੱਕ ਲਗਭਗ 10 ਕਿਲੋ ਉੱਤੇ ਲੱਗ ਚੁੱਕਾ ਜਿਹੜਾ ਦੁਬਾਰਾ ਲੱਗਾ ਤੇ 4 ਕਿਲੋ ਥੱਲੇ ਜਿਹੜਾ ਪਾਲਕੀ ਸਾਹਿਬ ਉਹਨੂੰ ਵੱਖਰਾ ਲੱਗਾ ਪਹਿਲਾਂ ਉਹ ਨਵੀਂ ਪਾਲਕੀ ਬਣਾਈ ਸੀ ਤੇ ਕਲਸ ਦੇ ਆਪਣੇ ਗੋਬਿੰਦ ਦੇ ਉੱਤੇ ਲਗਭਗ 10 ਕਿਲੋ ਸੋਨਾ ਹੁਣ ਤੱਕ ਚੜ ਚੁੱਕਾ ਤੇ ਹੁਣ ਸਮਝ ਬੀਖੋ ਜਿਵੇਂ ਜਿਵੇਂ ਮਹਾਰਾਜ